ਗੁਰਦਾਸਪੁਰ ਸ਼ਹਿਰ ਦੇ ਵਿੱਚ ਅੱਜ ਸ਼ਾਮ ਪੁਲਿਸ ਵੱਲੋਂ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਸ਼ਹਿਰ 'ਚ ਸਥਿਤ ਇੱਕ ਮਸ਼ਹੂਰ ਢਾਬੇ ਤੇ ਰੇਡ ਕੀਤੀ ਗਈ ਤਾਂ ਪੁਲਿਸ ਵੀ ਹੈਰਾਨ ਰਹਿ ਗਈ। ਢਾਬੇ 'ਚ ਬਣੇ ਕਮਰੇ 'ਚ ਇੱਕ ਸ਼ਹਿਰ ਦੇ ਨਾਮੀ ਲੋਕ ਜੂਆ ਖੇਡ ਰਹੇ ਸਨ ਅਤੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ। ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਅੱਜ ਜਿਵੇਂ ਹੀ ਇਹ ਸੂਚਨਾ ਮਿਲੀ ਕਿ ਉਹਨਾਂ ਦੇਰੀ ਨਾ ਕਰਦੇ ਹੋਏ ਆਪਣੀ ਪੁਲਿਸ ਪਾਰਟੀ ਸਮੇਤ ਰੇਡ ਕੀਤੀ ਅਤੇ ਮੌਕੇ ਤੇ ਜੂਆ ਖੇਡ ਰਹੇ ਕਰੀਬ 10 ਲੋਕਾਂ ਨੂੰ ਕਾਬੂ ਕੀਤਾ। ਉਹਨਾਂ ਦੇ ਕੋਲੋਂ 2,50,000 ਰੁਪਏ ਦੀ ਰਕਮ ਵੀ ਬਰਾਮਦ ਕੀਤੀ ਗਈ, ਜਿਸ ਨਾਲ ਉਹ ਜੂਆ ਖੇਡ ਰਹੇ ਸਨ। ਇਸ ਕੰਮ ਨੂੰ ਕਰਵਾ ਰਹੇ ਢਾਬੇ ਦੇ ਮਾਲਕ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਉੱਥੇ ਹੀ ਉਹਨਾਂ ਦੱਸਿਆ ਕਿ ਇਹ ਲੋਕ ਡਾਈਸ ਆਦਿ ਹੋਰ ਸਮਾਨ ਨਾਲ ਜੂਆ ਖੇਡ ਰਹੇ ਸਨ, ਜੋ ਕਿ ਸਾਰਾ ਸਮਾਨ ਵੀ ਮੌਕੇ ਤੇ ਜ਼ਬਤ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਦੀ ਮਦਦ ਨਾਲ ਤੇ ਸਾਡੀ ਪੰਜਾਬ ਜਿਹੜੀ ਟੀਮ ਹੈ, ਥਾਣੇ ਦੀ ਟੀਮ ਨੇ, ਇਹਨਾਂ ਦੇ ਦੋਨਾਂ ਦੇ ਜਿਹੜਾ ਕੰਬਾਈਨਡ ਰੇਡ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗੇ ਹੱਥੀਂ ਕਾਬੂ ਕੀਤਾ ਗਿਆ ਔਰ ਇਹਨਾਂ ਨੂੰ ਜਿਹੜਾ ਇਹ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ, ਉਹਦੇ ਖਿਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਆਰੰਭ ਕੀਤੀ ਹੈ।
ਸੋ ਕਿੰਨੀ ਰਾਸ਼ੀ ਬਰਾਮਦ ਹੋਈ ਹੈ ਇੱਥੇ ਜਿਹੜੀ?
ਕਰੀਬ 2.5 ਲੱਖ ਤੋਂ ਉੱਪਰ ਜਿਹੜਾ।
ਤੇ ਇਨਫੋਰਮੇਸ਼ਨ ਕਦੋਂ ਮਿਲੀ ਸੀਗੀ ਜਿਹੜਾ
ਕਿੰਨੇ ਬੰਦੇ ਫੜੇ ਗਏ ਸਰ?
ਮਤਲਬ ਇਮੀਡੀਏਟਲੀ ਇਨਫੋਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਉਹ ਚੈੱਕ ਕੀਤਾ ਗਿਆ ਜੀ।
ਇੱਥੇ? ਸੋ ਕਿੰਨੇ ਲੋਕ ਟੋਟਲ ਫੜੇ ਗਏ ਨੇ?
ਕਿੰਨੇ ਬੰਦੇ ਆ?
ਕਰੀਬ 10 ਬੰਦੇ ਨੇ ਜੀ, 10 ਬੰਦੇ ਲੋਕਲ ਨੇ ਸਾਰੇ ਔਰ ਇੰਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੋਂ ਦਾ ਔਰ ਉਹ ਵੀ ਨਾਲ ਸੀਗਾ।
ਲੋਕਲ ਹੀ?
ਸਰ,
ਨਹੀਂ, ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਅੱਜ ਆਈ ਸੀਗੀ, ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ, ਬਟ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਸ ਤੇ ਇਮੀਡੀਏਟਲੀ ਐਕਟ ਕੀਤਾ ਗਿਆ ਜੀ।
ਮਾਲਕ ਸਮੇਤ ਮਾਮਲਾ ਦਰਜ ਕੀਤਾ ਗਿਆ?
ਹਾਂਜੀ, ਬਿਲਕੁਲ ਜੀ। ਉਹਦਾ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ, ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸੈਟਅਪ ਹੈਗਾ, ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰੀ ਕੀਤੇ ਗਏ।
ਸਰ, ਕੱਲਾ
ਬੰਦੇ ਅਰੈਸਟ ਕਰ ਲਏ ਗਏ ਸਰ?
ਹਾਂਜੀ, ਸਾਰੇ ਅਰੈਸਟ ਕਰ ਲਏ ਗਏ।
ਜੂਆ ਹੀ ਆ ਕਿ ਜਾਂ ਕੋਈ ਸੱਟਾ ਵੀ ਆ? ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ, ਅੱਜ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ।
ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇੱਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ। ਉਹ ਜਿਹੜਾ ਜੂਆ ਹੀ ਖੇਡ ਰਹੇ ਸੀਗੇ, ਉਹ ਜਿਹੜਾ ਡਾਈਸ ਨਾਲ ਖੇਡਦੇ ਆ, ਉਹ ਖੇਡਦੇ ਸੀਗੇ ਜੀ।
ਇਹਦਾ ਲੱਗਦਾ ਭਾਰਤ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ?
ਨਹੀਂ, ਉਹਦੇ ਤੋਂ ਥਰੂ ਕਿੱਦਾਂ ਲੱਗਦੇ ਇਸ ਚੀਜ਼ ਦਾ ਜਿਹੜਾ ਸੱਟਾ ਲੱਗਦਾ ਹੈ ਜਿਹੜਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ, ਬਟ ਸਾਡੇ ਕੋਲ ਇੱਥੇ ਫਿਲਹਾਲ ਇੱਦਾਂ ਦਾ ਕੋਈ ਇਕਵਿਪਮੈਂਟ ਜਾਂ ਇੱਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ। ਬੇਸਿਕਲੀ ਜੂਆ ਖੇਡ ਰਹੇ ਸੀ।
ਕਿੰਨੇ ਕਿੰਨੇ ਪੈਸੇ ਨਾਲ ਇਹ ਕਿੰਨੇ ਕਿੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਦ ਹੋਇਆ?
ਨਹੀਂ, ਮਤਲਬ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ, ਕਿਉਂਕਿ ਜੇ ਆਪਾਂ ਇਨਵੈਸਟੀਗੇਟ ਕਰਨਾ, ਪਰ ਟੋਟਲ ਜਿਹੜਾ 2.5 ਲੱਖ ਤੋਂ ਉੱਪਰ।
ਟੋਟਲ ਕਿੰਨਾ ਕਰ
ਸੋ ਸਾਰੇ ਸ਼ਹਿਰ ਦੇ ਲੋਕ ਸੀਗੇ ਜਾਂ ਬਾਹਰੋਂ ਵੀ ਕੁਝ ਇਹਦੇ ਵਿੱਚ ਆਏ?
ਨਹੀਂ, ਸ਼ਹਿਰ ਦੇ ਲੋਕ।
ਸੋ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ।
ਪਤਾ ਲੱਗਾ ਸ਼ਹਿਰ ਦੇ ਕੋਈ ਨਾਮੀ ਬੰਦੇ ਵੀ ਹੈਗੇ ਸਰ ਇੱਥੇ?
ਨਹੀਂ, ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ, ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਸ਼ਰ ਕਰ ਦਿਆਂਗੇ।
ਮਾਲਕ ਵੀ ਹੈ ਜੀ ਹੋਟਲ ਦੇ?
ਹਾਂਜੀ, ਹੋਟਲ ਦਾ ਮਾਲਕ ਵੀ ਨਾਲ ਹੀ ਹੈ ਜੀ। ਬਰਾਮਦਗੀ ਸਰ, ਜਿਹਦੇ ਨਾਲ ਉਹ ਖੇਡਦੇ ਨੇ, ਜਿਹੜਾ ਡਾਈਸ ਤੇ ਉਹ ਜਿਹੜਾ ਇੱਕ ਪੋਡੀਅਮ ਜਿਹਾ ਬਣਾਇਆ ਹੁੰਦਾ, ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ ਉਹ ਸਾਰੇ ਬਰਾਮਦ ਹੋਏ ਜੀ।
ਸਰ, ਜੂਏ ਤੋਂ ਬਗੈਰ ਇੱਥੇ ਦੇਹ ਦਾ ਵਪਾਰ ਦਾ ਧੰਦਾ ਚਲਾਉਂਦੇ ਸਰ?
ਸਰ, ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਪਹਿਲਾਂ ਲਿਆਂਦੀ ਹੁੰਦੀ ਮੇਰੇ ਧਿਆਨ 'ਚ, ਤੇ ਪਹਿਲਾਂ ਅਸੀਂ ਇਸ ਤੇ ਰੇਡ ਵੀ ਕਰਦੇ। Thank you.